ਆ ਦੇਖ, ਆਪਾਂ ਨੇ ਇੱਥੇ ਵੀਡੀਓ ਬਣਾ ਕੇ ਸਾਰੀ ਪਾ ਦੇਣੀ, ਚੜਾ ਦੇਣੀ ਉੱਪਰ।
ਗੂਗਲ ਦਾ ਕਿਆ ਉਹ ਪੈਸੇ ਕਾ ਦਿਆ ਫਿਰ?
ਉਹ ਤਾਂ ਹੁਣ ਉਹਨਾਂ ਨੂੰ ਪਤਾ ਹੋਣਾ।
ਉਹ ਸਹੀ ਬੋਲ ਰਿਹਾ ਉੱਪਰ ਕਾ ਮੇਰੀ ਬਣਾ।
ਇਹ ਸਿਨੇਮੇ ਹਾਲ ਦਾ ਨਾਮ ਕਿਆ ਹੈ ਬਾਈ?
ਨਿਰਮਾਣ।
ਨਿਰਮਾਣ ਸਿਨੇਮਾ ਹਾਲ ਆ ਇਹ, ਹੈ ਨਾ? ਇਹ ਬੰਦ ਪਿਆ ਇਹ ਕਾਫੀ ਦੇਰ ਤੇ। ਇਹਦਾ ਬੰਦ ਹੋਣ ਦਾ ਕਾਰਨ ਕਿਆ ਹੈ?
ਕਿਆ ਪਤਾ ਜੀ।
ਕਹਿੰਦੇ ਇੱਥੇ ਪੀਰ ਦੀ ਸਮਾਧ ਹੈ ਕੋਈ, ਉਹਦੇ ਕਰਕੇ ਬੰਦ ਪਿਆ। ਉੱਥੇ ਹੈ ਨਾ ਬਾਈ, ਭਾਈ ਸੁਣਿਆ, ਮੈਂ ਤਾਂ ਸੁਣਿਆ ਜੋ ਸੁਣਨੇ ਵਿੱਚ ਆਇਆ ਵਾ, ਬਾਕੀ ਪਤਾ ਨਹੀਂ। ਕਈ ਕਹਿੰਦੇ ਨੇ ਦੋ ਮਾਲਕਾਂ ਦਾ ਝਗੜਾ ਤਾਂ ਆਪਸ ਵਿੱਚ, ਉਹਦੇ ਕਰਕੇ ਵੀ ਹੋ ਸਕਦਾ। ਕਈ ਗੱਲਾਂ ਹੁੰਦੀਆਂ, ਚੱਲ ਮੰਨੂਗਾ। ਉਹ ਹੈ ਸਾਹਮਣੇ, ਉਹ ਬਣੀ ਹੋਈ ਹੈ ਹੇਠਾਂ।
ਠੀਕ ਹੈ, ਨੋਵਾ ਲੈ ਆਇਆ ਭੋਲਾ।
ਨੋਵਾ ਲੈ ਕੇ ਆਇਆ ਵਾ। ਆਹ ਬਣਾ ਕੇ ਮੈਂ 150 ਬੰਦਾ ਦੇਖ ਲੈਂਦਾ ਇਹਨੂੰ ਵੀ।
ਲੈ। ਗਾਲਾਂ ਕੱਢਦਾ ਹੋਣਾ ਵੀ ਕਿਆ ਗੰਦ ਪਾਇਆ।
ਭਾਈ ਹੇਠ ਕੱਢੀ ਜਾਂਦੇ, ਗਾਲਾਂ ਕੱਢ, ਉਹ ਚੰਗੀ ਗੱਲ ਹੈ ਕੱਢਾ, ਮੈਂ ਤਾਂ ਕਹਿੰਦਾ ਜਿੰਨੇ ਕੱਢਾ ਉਨਾ ਚੰਗਾ। ਉਹ ਗਾਲਾਂ ਕਾ ਹੀ ਮੁੱਲ ਹੈ।
ਉਹ ਬੈਠਾ, ਵਿੱਚ ਬੈਠਾ। ਇਸਕੀ ਬਣਾ ਸਕਦਾ ਹੈ।
ਓ ਬਾਈ ਭੋਲੇ।
ਕਦੇ ਬੰਦਾ ਪਛਾਣਾ, ਕਿਡਨੈਪ ਹੋਇਆ ਵਾ।
ਬਾਈ, ਇਹ ਬੰਦਾ ਪਛਾਣੋ ਸਾਡਾ ਕੌਣ ਹੈ? ਭੋਲਾ।
ਘਰ ਤੇ ਗੁਆਚਿਆ ਵਾ, ਘਰ ਤੇ।
ਭੋਲਾ।
ਘਰ ਤੇ ਗੁਆਚਿਆ ਵਾ।
ਆ ਚੱਲੀਏ।
ਹੋਰ ਬਾਬੀ।
ਬਾਈ, ਚਾਹ ਪੀਣ ਚੱਲੀਏ?
ਦੁੱਧ ਪਿਲਾਈਂ ਯਾਰ।
ਚੱਲ ਦੁੱਧ ਪੀ ਆਉਂਦੇ ਆ, ਜਾ। ਚੱਲ ਚੱਲੀਏ ਫਿਰ।
ਉਹ ਹੈਰੋਂ ਦੇਖ ਰਿਹਾ ਤਾ ਮੈਂ, ਕੁੜੀ ਬਹੁਤ ਬਣਾਉਂਦੀ ਹੈ ਹੈਰੋਂ।
ਉਹ ਹੈ ਬਰਾਊਨ ਕੁੜੀ ਹੈ ਇਹ।
ਉਹੀ ਹੈ।
ਇਹ ਹੈਗਾ ਚੈਨਲ ਹੈ ਬਹੁਤ ਬੜਾ, ਹਾਂ, ਬਹੁਤ।
ਇਹ
ਬਾਈ, ਬਹੁਤ ਕੁੜੀ ਕੀ ਉਹ ਹੈਗੀ ਤਰੱਕੀ ਹੈਗੀ। ਹਾਂ, ਸਹੀ ਬਾਤ ਹੈ।
ਤਿੰਨ ਹੈਰੋਂ ਜਾ ਰਹੀਆਂ ਹੁਣ।
ਆਪਣੇ ਹੱਥ ਨਾਲ।
ਆਪ ਆਪ ਕਰਦੀ ਕੰਮ ਇਹ, ਬਹੁਤ ਮਿਹਨਤ ਕਰਦੀ ਹੈ ਕੁੜੀ ਆਹ।
ਉਰੇ ਆਈ ਦੀ, ਇੱਕ ਲੈ ਕੇ ਆਈ ਜੀ, ਜਦੀ ਲੈ ਗਈ।
ਔਰ ਆਈ ਵੀ ਤੇ ਰਾਜਪੁਰ ਹੈ।
ਰਾਜਪੁਰ।
ਅੱਛਾ।
ਆਈ ਵੀ ਤੇ।
ਰਾਜਪੁਰੇ ਦੀ ਹੈ?
ਨਾ, ਹੈ ਇੱਧਰ ਦੀ ਹੈ।
ਉਹ ਭੋਲੇ, ਉਹ ਜਿਹੜਾ ਟਾਇਰ ਦਿਖਾਇਆ ਤਾਂ ਮੈਂ ਰਾਤ ਦੇਖ ਰਿਹਾ ਤਾਂ, 26 ਲੱਖ ਦਾ ਟਾਇਰ ਆ ਉਹ, ਕਹਿੰਦੇ ਪਤਾ ਨਹੀਂ ਕਿਹੜੀ ਮਸ਼ੀਨ ਨੂੰ ਲੱਗਦਾ। 26, 25, 26 ਲੱਖ ਦਾ ਦੱਸਿਆ ਉਹਨਾਂ ਨੇ।
ਕਿਹੜੀ ਨੇ?
ਉਹ ਇੱਕ ਟਾਇਰ ਪਿਆ ਉੱਥੇ ਰਾਜਪੁਰ ਹੈ, ਬਹੁਤ ਬੜਾ ਟਾਇਰ ਤਾਂ ਬਾਈ ਉਹ।
ਬੜਾ ਟਾਇਰ।
ਹੈਂ? ਕਿੰਨਾ ਕੁ ਉੱਚਾ ਹਾਈਟ?
ਬਹੁਤ ਲੰਬਾ ਭੈਣ ਚੋਦ ਉੱਚਾ।
ਆਇਆ ਨਹੀਂ ਪ੍ਰਵੀਨ? ਪ੍ਰਵੀਨ ਆਇਆ ਨਹੀਂ ਹੋਣਾ ਅੱਜ, ਫਿਰ ਉਹ ਆਇਆ ਪਤਾ।
ਸਕਰੀਨ ਲਵਾਣੀ ਸੱਜ ਹੈ ਜੀ, ਬੋਬੀ ਨੇ ਲਵਾਈ।
ਉਹ ਪੂਰਨ ਮਿਲ ਗਿਆ ਤਾਂ ਮੈਨੂੰ।
ਕਿੰਨਾ ਟਾਈਮ ਲੱਗਾ?
ਪੁੱਛ ਲੈ, ਚੱਲ ਜਾਇਆ ਉਹਨੇ ਤੇਰਾ ਨਾਲ ਗੁਰਜੀਤ, ਪਰ ਸੋਮਵਾਰ ਨੂੰ ਚੱਲੀਏ। ਹਾਂ ਬਾਈ, ਸੋਮਵਾਰ ਨੂੰ।
ਹਾਂ ਚੱਲ ਚੱਲ।
ਚੱਕਰ ਐ ਆ, ਸੋਮਵਾਰ ਨੂੰ ਆਏ ਆ, ਪੇਪਰ ਆ ਮੇਰੇ ਕੋਲ ਤਾਂ ਮੁੜ ਨਹੀਂ
ਹਾਂ,
ਪਰ ਬਾਈ ਸਾਡੇ ਪੇਪਰ ਸ਼ੁਰੂ ਹੋ ਜਾਣੇ ਆ।
ਮੇਰੇ ਵੀ ਤਾਂ ਹੈ।
11:30 ਛੁੱਟੀ। ਅੱਜ ਚੱਲ, ਅੱਜ ਚੱਲ।
ਪੇਪਰਾਂ ਦੇ ਉਹ ਪੇਪਰਾਂ ਦੇ ਅੱਜ ਹੁਣ ਨਹੀਂ ਟਾਈਮ ਲੱਗਣਾ ਗੁਰਜੀਤ।
ਚਲੋ ਤੁਸੀਂ ਆ ਜਾਓ ਛੁੱਟੀ ਦੇ ਬਾਅਦ
ਕਿਉਂ?
ਫੇਰ ਕਾਹੇ ਕਰ, ਉਹ ਕੱਲ ਕਾ ਪੁੱਛ ਲੈ, ਕੱਲ ਕਾ ਬਣਾ ਲੈ ਪ੍ਰੋਗਰਾਮ, ਕੱਲ ਨੂੰ ਚੱਲਦੇ ਆ।
11 ਵਜੇ ਦੇ ਬਾਅਦ ਆ ਜਾਓ। ਛੁੱਟੀ ਦੇ ਬਾਅਦ ਆ ਜਾਓ।
ਕੱਲ ਨੂੰ ਪੁੱਛ ਲੈ, ਮੈਂ ਚੱਲਦਾ ਨਾਲ ਤੇਰੇ।
ਟਾਈਮ ਆਪਣਾ ਹੁੰਦਾ ਘੰਟਾ ਬਾਅਦ,
ਛੁੱਟੀ ਦੇ ਬਾਅਦ ਚੱਲ। ਪਰ ਇਹਨਾਂ ਕਿੱਥੇ ਆਉਣਾ ਯਾਰ ਮੇਰੇ ਕੋਲ।
ਘੰਟਾ ਬਾਅਦ
ਉਹ ਯਾਰ ਤੈਂ ਲਾਂਡਰਾ ਆ ਜਾ ਬਸ,
ਉੱਥੇ ਆ ਜਾਊਗਾ।
ਲਾਂਡਰ ਦਾ ਆ ਸਕਦਾ ਤੂੰ।
ਹਾਂ,
ਬਲੂੜ ਆ ਜਾਏਗਾ ਲਾਂਡਰਾ ਤੇ ਬਲੂੜ
ਮੈਂ ਨਹੀਂ ਲਾਂਡਰਾ ਤੱਕ ਮੈਂ ਆ ਜਾਊਂਗਾ, ਤੂੰ ਮੈਨੂੰ ਫੋਨ ਕਰ ਦੇ।
ਲਾਂਡਰਾ ਆ ਜਾਊਂਗਾ।
ਨਹੀਂ ਤੈਨੂੰ ਉੱਧਰ ਦੇ।
TDI ਤੱਕ ਆ ਜਾ, ਤਲਵਿੰਦਰ ਤੱਕ। ਕਿੱਥੇ ਦਾ ਉਹਨਾਂ ਨੇ
TDI ਕਹਿੰਦਾ ਮੈਂ ਲਾਂਡਰਾ ਤੱਕ ਆ ਜਾਊਂਗਾ।
ਆਹ ਤਾਂ ਉੱਥੇ ਤਾਂ ਹੈ ਤਲਵਿੰਦਰ ਕਾ ਭਾਗੋ ਮਾਜਰਾ ਬੱਚਾ ਪਾਸ ਨੂੰ ਖੋਲ ਜਾਣੀ ਦੁਕਾਨ।
ਹਾਂ, ਉੱਥੇ ਤੱਕ ਆ ਜਾਣਾ ਮੈਂ।
ਇਹ ਬੰਦਾ ਥੋੜੇ ਬੰਦਾ
ਇਹ ਉਹ ਆ ਗਿਆ 22 ਸੈਕਟਰ, ਕਿੰਨਾ ਇਹ? 22 ਸੀ, 22 ਸੀ ਇਹ ਆ ਗਿਆ ਇੱਧਰ, 22 ਸੀ।
ਸੀ।
ਇੱਥੇ ਵੀ ਤਾਂ ਮੇਲੇ 'ਚ ਲੱਗੇ ਕਰਦਾ ਤਾਂ 22 ਵਿੱਚ ਹੈ ਨਾ, ਉਹ ਪਤਾ ਨਹੀਂ ਕਿੱਥੇ ਲੱਗਦਾ ਤਾ ਯਾਰ।
ਹੂੰ।
ਉਹ ਵੀ ਬਹੁਤ ਬਹੁਤ ਦੇਖਿਆ ਬਾਈ ਭੋਲੇ, ਮੈਂ ਵੀ ਆਇਆ ਉਰੇ ਜਦ ਮੈਂ ਉਰੇ 21 ਸੈਕਟਰ ਚਲਾਇਆ ਕਰਦਾ ਟੈਕਸੀ।
ਅੱਛਾ।
ਹਾਂ, ਬਥੇਰੇ ਧੱਕੇ ਖਾਦੇ ਮੈਂ ਵੀ ਉਰੇ, ਉਹਦਾ ਜਦ ਜਾਇਆ ਕਰਦੇ ਸੀ ਤਦ ਪਤਾ ਹੀ ਨਹੀਂ ਲੱਗਦਾ, ਸਾਲੇ ਦਾਰੂ ਪੀ ਲੈਂਦੇ ਤੇ।
ਟਾਈਮ ਟਾਈਮ ਦੀ ਗੱਲ।
ਟਾਈਮ ਟਾਈਮ ਦੀ ਗੱਲਾਂ ਬਾਈ ਬਹੁਤ। ਮੈਂ ਕਹਿੰਦਾ ਘੱਟੋ ਘੱਟ 26 27 ਸਾਲ ਮੈਂ ਕਹਿੰਦਾ ਵੱਧੇ ਹੋ ਗਏ ਹੋਣੇ।
ਬੜੀ ਅੱਧੀ ਉਮਰ
ਨਾ ਨਾ, 35 ਸਾਲ ਹੋ ਗਏ, 35 ਸਾਲ ਪਹਿਲਾਂ ਦੀ ਗੱਲ ਆ।
ਚੰਡੀਗੜ੍ਹ ਦੇਖ ਰਹੇ। 22 23 ਸਾਲ ਤਾਂ ਹੋ ਗਏ। ਭੈਣ ਚੋਦ ਮੈਨੂੰ ਹੋ ਗਏ ਉਰੇ ਆਉਂਦੇ ਨੂੰ ਪੱਕਾ
ਤੈਨੂੰ ਕਿੰਨੀ ਦੇਰ ਹੋ ਗਈ ਉਰੇ ਆਉਂਦੇ ਨੂੰ ਬਾਈ?
22 23 ਸਾਲ ਹੋ ਗਏ ਹੋਣਗੇ।
ਆਹ ਉਹ ਮੇਰੇ ਖਿਆਲ ਕਿਰਨ ਸਿਨੇਮਾ ਆ ਗਿਆ ਹੈ ਨਾ,
ਹਾਂ,
ਆਹੀ ਹੈ ਕਿਰਨ ਸਿਨੇਮਾ ਸੈਕਟਰ 22 ਦਾ ਹੈ ਨਾ। ਇੱਥੇ ਨੂੰ ਮੋੜ ਲੈ।
ਨਾ ਉੱਥੇ ਲਾ ਦਨੇ ਆਪਾਂ ਪਾਰਕਿੰਗ ਮਾ ਜ਼ਰੂਰ ਲਾਣੀ ਆ।
ਅੱਛਾ, ਉਹ ਪਿੱਛਾ
ਪਿੱਛੇ ਜਾ ਕੇ।
ਠੀਕ ਆ। ਚਲੋ
ਕੱਲ ਬੱਦਲ ਬਹੁਤ ਆਇਆ ਮਹਾ ਵੀ ਚੰਡੀਗੜ੍ਹ। ਮੈਂ ਤੈਨੂੰ ਫੋਨ ਨਾ ਮੈਂ ਫੋਨ ਲੱਗਿਆ ਤਾ ਤੈਨੂੰ ਕਰਨੇ।
ਨਾ ਮੀਂਹ ਨਹੀਂ ਪਿਆ ਤੁਹਾਡਾ ਬਾਈ? ਸਾਡਾ ਤਾਂ ਮੀਂਹ ਬਹੁਤ ਪਿਆ ਭੋਲੇ, ਫੱਕੇ ਤੋੜ ਤੇ ਮੀਂਹ ਨੇ, ਨਾ ਬਾਰਿਸ਼ ਹੋਈ ਨਾ ਗੱਲੇ ਛੱਡ ਦੇ ਕੁਛ।
ਹਾਂ, ਫਿਰ 4 ਕੁ ਵਜੇ ਨਾ, 4:30 ਵਜੇ ਇੰਨਾ ਮੀਂਹ, ਮਾ ਬੱਦਲ ਬਣੇ ਵਾਲੇ ਮੀਂਹ ਪਿਆ। ਮੈਂ ਤੈਨੂੰ ਲੱਗਿਆ ਤਾਂ ਕਰਨੇ ਫੋਨ, ਮੈਂ ਪੁੱਛਾਂ ਬੋਈ ਨੂੰ ਮੀਂਹ ਪੈ ਰਿਹਾ, ਫਿਰ ਮੈਂ ਕਿਹਾ ਚੱਲ ਛੱਡ।
ਆ ਜੀ 22 ਸੈਕਟਰ, 22 ਸੈਕਟਰ ਦੀ ਸ਼ਾਸਤਰੀ ਮਾਰਕੀਟ। ਆਪਾਂ ਮਾਰਕੀਟ ਦੇ ਵਿੱਚ ਘੁੰਮੂਗੇ। ਵੈਸੇ ਸਵੇਰ ਦਾ ਟਾਈਮ ਹੈ, ਮਾਰਕੀਟ ਹਾਲੇ ਬੰਦ ਹੋਣੀ, ਪਰ ਫਿਰ ਵੀ ਜਿੰਨਾ ਹੋ ਸਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਹੈ ਬਾਈ ਮਾਰਕੀਟ। ਇੱਥੇ ਵੈਸੇ ਆਮ ਦੁਕਾਨਾਂ ਨਾਲੋਂ ਰੇਟ ਦਾ ਹੀ ਫਰਕ ਹੈ, ਵਧੀਆ ਚੀਜ਼ ਮਿਲ ਜਾਂਦੀ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਮਾਰਕੀਟ ਅੰਦਰੋਂ ਅੰਦਰੋਂ ਘੁੰਮਦੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਬਾਹਰਲਾ ਪਾਸਾ ਹੈ ਤੇ
ਚੱਲੀਏ ਅੰਦਰ ਨੂੰ।
ਇਹ ਬਾਹਰ ਦੁਕਾਨਾਂ ਲੱਗੀਆਂ ਹੋਈਆਂ ਜਿਹੜੀਆਂ ਉਹ ਹੈ ਨੇ, ਤੇ ਆਪਾਂ ਤੁਹਾਨੂੰ ਹੁਣ ਦਿਖਾਉਂਦੇ ਅੰਦਰ ਜਾ ਕੇ।
ਆ ਚੱਲੀਏ।
ਇਹ ਆ ਗਏ ਅੰਦਰ। ਇਹ ਬਈ ਆਰਟੀਫਿਸ਼ਲ ਸਮਾਨ ਹੈ ਜਿਹੜਾ ਲੇਡੀਜ਼ ਕਾ ਹੈ। ਕਾਫੀ ਦੁਕਾਨਾਂ ਬਸ ਥੋੜ੍ਹੇ ਜਿਹੇ ਖੁੱਲ੍ਹੀਆਂ ਹੋਈਆਂ ਤੀਆਂ। ਆਹ ਦੇਖੋ ਦਰਖਤ ਇਹਨਾਂ ਨੇ ਕਿਵੇਂ ਸੰਭਾਲ ਕਰੀ ਹੋਈ ਹੈ। ਇਹ ਐਂ ਵਿੱਚ ਦੀ ਕੱਢਿਆ ਹੋਇਆ, ਲੈਂਟਰ ਆਲੇ ਦੁਆਲਾ ਪਾਇਆ ਹੋਇਆ ਏ, ਲੈਂਟਰ ਪਾਇਆ ਵਾ, ਪਤਾ ਨਹੀਂ ਚਾਦਰਾਂ ਪਈਆਂ ਹੋਈਆਂ। ਇਹ ਦੇਖੋ ਬਾਈ ਜੀ ਬੱਚਿਆਂ ਦੀਆਂ ਫਰਾਕਾਂ। ਤੇ ਆਪਾਂ ਹੁਣ ਬਾਹਰ ਆ ਗਏ ਤੇ ਬਸ ਇੰਨਾ ਕੁ ਸੀਗਾ, ਦੁਕਾਨਾਂ ਨਹੀਂ ਕੋਈ ਖੁੱਲ੍ਹੀ ਤੀ ਹਾਲੇ। ਆਪਾਂ ਬਾਹਰਲੀ ਸਾਈਡ ਆ ਗਏ ਪਾਰਕਿੰਗ ਵਿੱਚ ਹੁਣ। ਇਹ ਵਧੀਆ ਬਾਹਰ ਲੋਕੇਸ਼ਨ ਕਰੀ ਹੋਈ ਇਹਨਾਂ ਨੇ, ਦਿਲ ਦੁਲ ਜਿਹੇ ਬਣਾਏ ਹੋਏ ਆ, ਫੁੱਲ ਫੁੱਲੇ ਲਾਏ ਹੋਏ ਆ। ਇਹ ਵੇਰਕਾ ਬੂਥ ਹੈ। ਬਸ ਜੀ ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ। ਆਪਾਂ ਫਿਰ ਮਿਲਾਂਗੇ, ਤੁਹਾਨੂੰ ਫਿਰ ਦਿਖਾਵਾਂਗੇ, ਪੂਰੀ ਮਾਰਕੀਟ ਦਿਖਾਵਾਂਗੇ ਜੀ ਫਿਰ।